ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸਿਓ ਆਪਣਾ,
ਨਾਮ ਬੇਅੰਤ ਸਿੰਘ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਮੋਬਾਈਲ ਨੰਬਰ ਆਪਣਾ ਜੀ।
ਚੁਰਾਨਵੇਂ ਛੇ ਸੌ ਚੁਰੰਜਾ ਤੇਤੀ ਦੋ ਸੌ ਦਸ।
ਚੁਰਾਨਵੇਂ ਛੇ ਸੌ ਚੁਰੰਜਾ ਤੇਤੀ ਦੋ ਸੌ ਦਸ।
ਹਾਂਜੀ।
ਪਹਿਲੇ ਨੰਬਰ ਜਿਹੜੀ ਐਚ ਐਫ ਦੀ ਵਹਿੜ ਦੇਖਦੇ ਪਏ ਆ, ਸੂਆ ਕਿਹੜਾ ਸੂਈ ਹੈ ਜੀ?
ਇਹ ਬਾਈ ਜੀ ਪਲੂਣ ਸੂਈ ਆ।
ਪਹਿਲਾ ਸੂਆ,
ਹਾਂਜੀ, ਰਾਤ ਦੀ ਸੂਈ ਆ, ਜੇਰ ਡਨ।
ਜੇਰ ਬੱਠਲ ਚ ਪਈ ਆ। ਬੱਚਾ ਕੀ ਆ?
ਇਹ ਮੇਲ ਕਾਫ ਹੈ ਜੀ।
ਬੱਚਾ। ਮੂੰਹੋਂ ਕਿਵੇਂ ਆ?
ਹਾਂਜੀ, ਮੂੰਹੋਂ ਹਜੇ ਦੋ ਦੰਦ ਹਜੇ ਕੱਢ ਰਹੀ ਆ।
ਦੋ ਦੰਦ। ਠੀਕ ਹੈ, ਮੰਨ ਕੇ ਚੱਲੀ ਵੀ ਹਲ ਤਾਂ ਬੱਚਾ ਪੱਚੀ ਛੱਬੀ ਮਹੀਨੇ ਏਜ ਆ ਸਾਰੀ।
ਮਸਾਂ ਹੀ ਮਸਾਂ ਇੰਨੀ ਕੀ ਏਜ ਹੈ ਬਾਈ। ਫਾਰਮ ਚੋਂ ਬੈਠ ਲਈ ਆਪਾਂ।
ਠੀਕ ਹੈ,
ਹਾਂਜੀ, ਤੇ
ਫਾਰਮ ਚੋਂ ਬੈਠ ਲੈਂਦੇ। ਸਵੇਰੇ ਦੁੱਧ ਕਿੰਨਾ ਕੁ ਚੋਤਾ ਫਿਰ ਇਹਦਾ?
ਸਵੇਰੇ ਦਾ ਪੰਜ ਕਿਲੋ ਬੋਲਾ ਕੱਢਿਆ ਸੀ ਬਾਈ।
ਠੀਕ ਆ, ਤੇ ਲੇਵਾ ਫਿੱਟ ਫਾਟ ਆ ਜਮਾ ਹਨਾ,
ਬਹੁਤ ਵਧੀਆ ਥਣ ਤੁਹਾਨੂੰ ਦੇਖੋ ਤੁਸੀਂ।
ਤੇ ਕੋਈ ਔਲ ਵਗੈਰਾ ਤਾਂ ਨਹੀਂ ਕਰਦੀ?
ਨਾ ਜੀ ਨਾ ਨਾ, ਕੋਈ ਚੱਕਰ ਹੀ ਨਹੀਂ।
ਮੰਨ ਲਾ ਕੋਈ ਔਲ ਵਗੈਰਾ ਨਹੀਂ ਤੇ ਸਾਫ ਸੁਥਰੀ ਓਕੇ ਆ।
ਪੂਰੀ ਸਾਫ ਸੁਥਰੀ ਬੈਠ, ਇੱਕ ਨੰਬਰ ਆ ਬਾਈ, ਇੱਕ ਨੰਬਰ ਹੈ।
ਚਵਾਈ ਚੂਈ ਇੱਕ ਨੰਬਰ ਆ ਜਮਾ। ਮੰਨ ਲਾ ਨਿਆਣਾ ਵਗੈਰਾ ਪਾਉਣਾ ਪਾ ਲਓ, ਮੰਨ ਲਾ ਜਿਵੇਂ ਤਾਜੀ ਪਲੂਣ ਸੂਈ ਆ ਕੋਈ, ਮੰਨ ਕੇ ਚੱਲੋ ਇਹਦੀ ਸਿਹਤ ਤੇ ਅਸਰ ਨਹੀਂ ਵੀ ਹਨਾ।
ਹਾਂਜੀ ਹਾਂ, ਨਾ ਜੀ ਨਾ ਨਾ।
ਕਿੰਨਾ ਦੁੱਧ ਮੰਨ ਕੇ ਬੰਦਾ ਪੈਸੇ ਲਾਵੇ ਤੇ
ਦੁੱਧ ਬਾਈ ਜਿਹੜੇ ਹਿਸਾਬ ਨਾਲ ਜਾਂਦੀ, ਉਹਨਾਂ ਤੋਂ ਆਪਾਂ ਇਹਨਾਂ ਨੇ ਪੁੱਛਿਆ ਬਾਇਓਡਾਟਾ ਸਾਰਾ ਇਹਦੀ ਮਾਂ ਦਾ ਹਨਾ, ਉਹਦੇ ਥੱਲੇ ਚਾਲੀ ਪਲੱਸ ਦੁੱਧ ਸੀਗਾ।
ਤੇ ਮੁੱਲ ਇਹਦਾ ਜਾਇਜ਼ ਹੋ ਜੀ।
ਮੁੱਲ ਇਹਦਾ ਫੋਨ ਤੇ ਕਰਾਂਗੇ ਬਾਈ, ਜਾਇਜ਼ ਹੀ ਹੋਊਗਾ, ਕੋਈ ਆਪਾਂ ਉਹ ਨਹੀਂ ਹੈਗਾ ਵੀ ਡੇਢ ਮੰਗ ਲਿਆ, ਦੋ ਮੰਗ ਲਿਆ, ਜਾਇਜ਼ ਮੁੱਲ ਹੀ ਕਰਾਂਗੇ।
ਠੀਕ ਹੈ। ਸੋ ਵੀਰੋ ਮੁੱਲ ਮਾਰਕੀਟ ਦੇ ਅਕੋਰਡਿੰਗ ਫੋਨ ਤੇ ਹੋਊਗਾ ਤੇ ਹੋਊਗਾ ਬਿਲ ਇੱਧਰ ਬਾਹਰ ਨੂੰ ਤੋਰ ਦੀ ਮਾੜੀ, ਹੋਊਗਾ ਬਿਲਕੁਲ ਵਾਜਬ ਤੇ ਸਾਫ ਸੁਥਰੀ ਵਹਿੜ ਆ, ਸੂਈ ਸਵਾਈ ਆ, ਪਿੱਛੇ ਇਹਦੇ ਬੱਚਾ, ਰਾਤ ਦੀ ਸੂਈ ਵੀ ਆ, ਸਵੇਰੇ ਜੇਰ ਜੁਰ ਪੈ ਗਈ, ਓਕੇ ਆ ਜਮਾ। ਤੇ ਬਾਕੀ ਦੇਖੋ ਲੇਵਾ ਦੇਖੋ ਬਿਲਕੁਲ ਫਿੱਟ ਫਾਟ, ਪੂਰੇ ਕੰਪੈਕਟ ਆਰਡਰ ਦੀ ਵਹਿੜ ਆ। ਪਹਿਲਾ ਸੂਆ, ਸੂਈ ਸਵਾਈ ਜਮਾ, ਚੋਣ ਚਵਾ ਦੀ ਇੱਕ ਨੰਬਰ। ਤੇ ਪੰਜ ਕਿਲੋ ਬੋਲਾ ਚੋਇਆ ਵਾ, ਪੰਜ ਕਿਲੋ ਬੋਲਾ ਚੋਇਆ ਹਨਾ।
ਹੈਂ ਹਾਂਜੀ ਹਾਂ ਹਾਂ, ਪੰਜ ਕਿਲੋ ਬੋਲਾ ਖਾਲੀ ਕਰੀ ਵੀ ਆ।
ਠੀਕ ਹੈ।
ਹਾਂ,
ਤੇ ਵੀਰੇ ਦੁੱਧ ਕਿੰਨਾ ਪਾਣਾ? ਪੱਚੀ ਮੰਨ ਕੇ ਲੈ ਲੇ ਬੰਦਾ।
ਪੱਚੀ ਦਾ ਵੀਰੇ ਆਰਾਮ ਨਾਲ ਕੱਢੂ, ਪੱਚੀ ਪਲੱਸ।
ਅੱਛਾ, ਵੱਧ ਬਸੱਕ ਵੱਧ।
ਹਾਂਜੀ ਹਾਂ
ਸੋ ਵੀਰੋ ਗੱਲ ਜਮਾ ਜਾਇਜ਼ ਆ, ਕਹਿਣ ਨੂੰ ਤੀਹ ਪੈਂਤੀ ਕਹਿ ਦਈਏ, ਉਹ ਮੰਨ ਕੇ ਚਲੋ ਇਸ ਤੋਂ ਬਾਅਦ ਛੱਡੀ ਦਾ ਫਾਇਦਾ ਕੋਈ ਨਹੀਂ ਹੁੰਦਾ।
ਹਾਂ।
ਨਾਰ ਪਟਾਕਾ ਠੀਕ ਆ, ਥੋੜਾ ਚੱਲ ਕੇ ਥੱਲੇ ਰਹਿ ਜਾਂਦਾ ਹੁੰਦਾ।
ਦੂਜੇ ਸੂਏ ਨੂੰ ਅਸਲ ਦਾ ਬੈੜ ਪਾਉਣੀ ਆ ਬਾਈ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ।
ਠੀਕ, ਕੱਦ ਵੱਡ ਬਹੁਤ ਚੰਗਾ ਹਨਾ, ਮੜਿਆ ਨਾਲ ਖੜੀ ਇਹਦੇ।
ਬਹੁਤ ਬੈਟਾ
ਸੋ ਕੱਦ ਦਾ ਅੰਦਾਜ਼ਾ ਲਾ ਲਓ, ਕੱਦ ਵਾਲੇ ਪਾਸੋਂ ਬੇਫਿਕਰ ਹੋ ਜਾਓ, ਕੱਦ ਕਾਠ ਪੂਰਾ ਓਕੇ ਆ। ਤੇ ਲੇਵਾ ਆਪਾਂ ਮੂਹਰਲੇ ਪਾਸੋਂ ਵੀ ਦਿਖਾ ਦਈਏ ਸਮਾਰ ਕੇ। ਬਾਅਦ ਚੋਂ ਵੀਰ ਕਹਿੰਦੇ ਸਾਨੂੰ ਵੀਡੀਓ ਭੇਜ ਦਿਓ। ਆਹ ਦੇਖੋ ਜਮਾ ਦਿਖਾਉਣ ਕਲਿਓ ਕਸਰ ਢਿੱਲੋਂ ਨਹੀਂ ਛੱਡਦਾ
ਥਣ ਤਾਂ ਬਾਈ ਇੱਕ ਨੰਬਰ ਲੱਗਿਆ ਹੋਇਆ, ਹੱਥੀ ਚਵਾਈ ਆ, ਪੂਰਾ ਵਧੀਆ ਥਣ।
ਤੇ ਲੈਣ ਵਾਲੀ ਕਸਰ ਤੁਸੀਂ ਨਹੀਂ ਛੱਡਣੀ।
ਹਾਂਜੀ, ਵਾਜਬ ਰੇਟ ਹੋਊਗਾ ਬਾਈ, ਆਪਣੀ ਉਹ ਗੱਲ ਨਹੀਂ ਹੈਗੀ।
ਰੇਟ ਵਾਜਬ ਹੋ ਜਮਾ। ਠੀਕ ਹੈ।
ਮੂੰਹ ਦੇਖੋ ਤੁਸੀਂ,
ਸੋ ਦੇਖੋ ਫੇਸ ਕੁਆਲਿਟੀ ਵਗੈਰਾ ਚੰਗੀ ਸਾਫ ਸੁਥਰੀ।
ਬਹੁਤ ਸੋਹਣੀ ਹੈ।
ਅੱਗੇ ਦੋ ਨੰਬਰ ਜਿਹੜੀ ਗੱਭਣ ਮੈਂ ਦੇਖਦੇ ਆ,
ਇਹਦੇ ਬਾਈ ਦੂਜਾ ਸੂਆ ਗਈ, ਸੂਣ ਦੇ ਮੰਨ ਕੇ ਚਲੋ ਬਸ ਦੋ ਚਾਰ ਦਿਨ ਹੀ ਲੈਂਦੀ ਆ।
ਦੋ ਚਾਰ ਦਿਨ ਸੂਣ ਦੇ ਬਾਕੀ ਹੈ ਇਹਦੇ। ਸੋ ਦੇਖੋ ਤੋਰਾ ਵਗੈਰਾ ਦੇਖੋ, ਬਾਕੀ ਗੱਲਾਂ ਆਪਾਂ ਵੀਰ ਤੋਂ ਫੇਰ ਪੁੱਛਦੇ ਆ, ਪਹਿਲਾਂ ਤੋਰਾ ਵਗੈਰਾ ਚੈੱਕ ਕਰੋ। ਸਾਫ ਸੁਥਰੀ ਤੇ ਕੱਦ ਕਾਠ ਵੀ ਚੰਗਾ, ਜਿੰਦ ਜਾਨ ਵੀ ਚੰਗਾ, ਨਾ ਬਾਹਲੀ ਵੱਡੀ ਆ ਤੇ ਨਾ ਬਾਹਲੀ ਛੋਟੀ ਆ, ਤੇ ਲੇਵੇ ਵਾਲੇ ਪਾਸੋਂ ਪੂਰੀ ਖਬਰਦਾਰ ਆ ਜਮਾਂ। ਸੋ ਦੇਖੋ ਕੱਦ ਕਾਠ, ਥੋੜੀ ਗ੍ਰੇਟਡ ਮੈਂ ਆ ਗਈ ਜਮਾਂ।
ਤੇ ਦਿਨ ਹੁਣ ਸਹੀ ਕਹਿ ਲੈਂਦੇ ਸੂਣ ਦੇ?
ਬਸ ਦੋ ਚਾਰ ਦਿਨ ਹੀ ਲਊ ਬਾਈ, ਹਾਜ਼ਰੀ ਹੈ ਬਸ।
ਦੁੱਧ ਕਿੰਨਾ ਕੁ ਦੇ ਦੂਗੀ?
ਦੁੱਧ ਬਸ ਦਸ ਗਿਆਰਾਂ ਕਿਲੋ ਮੰਨ ਕੇ ਲੈ ਲਓ ਹਨਾ, ਨਾ ਬਾਹਲੀ ਵੱਡੀ ਹੈ, ਤੁਹਾਡੇ ਸਾਹਮਣੇ ਹੀ ਹੈ ਨਾ।
ਵੀ ਦਸ ਕਿਲੋ। ਠੀਕ ਹੈ, ਦਰਾ ਪਚਾਰ ਲਾਇਆ ਮੇਲ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਭਾਅ ਇਹਦਾ ਕੀ ਰਹੂਗਾ?
ਮੁੱਲ ਇਹਦਾ ਜਾਇਜ਼ ਹੀ ਕਰਾਂਗੇ ਬਾਈ, ਪਝੱਤਰ ਹਜ਼ਾਰ।
ਮਾਨਤਾਨ ਹੋ ਜੂ ਮਾੜਾ ਮੋਟਾ?
ਮਾਨ ਤਾਨ ਕਰ ਦਾਂਗੇ ਪੂਰਾ।
ਸੋ ਵੀਰੋ, ਪਚੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂਜੀ
ਤੇ ਥੋੜਾ ਡਰਦੀ ਆ ਕੈਮਰੇ ਨੂੰ ਦੇਖ ਕੇ ਹਨਾ, ਤੇ ਥੋੜੇ ਮੂਹਰਲੇ ਥਣ ਹੌਲੇ ਰੱਖਦੇ, ਮਗਰਲੇ ਭਾਰੇ ਰੱਖਦੀ ਆ।
ਹਾਂਜੀ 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 ਥੋੜੇ ਮੂਹਰੇ ਹੌਲੇ ਆ ਤਾਂ।
ਠੀਕ ਹੋ, ਚੀਪਾ ਚੂਪਾ ਓਕੇ ਆ ਜਮਾ?
ਪੂਰਾ ਇੱਕ ਨੰਬਰ ਬਾਈ, ਆਪਦੀ ਅਗਲਾ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ ਨਾ, ਕੋਈ ਭਾਰ ਭੂਰ ਨਹੀਂ ਦਿਖਾਉਂਦੇ।
ਭਾਰਪੂਰ ਦੀ ਆਪਣੀ ਫੁੱਲ ਗਾਰੰਟੀ ਹੋਊ। ਨਹੀਂ ਜੀ ਨਹੀਂ, ਪੂਰੀ ਗਾਰੰਟੀ ਹੋਊ ਆਪਣੀ।
ਠੀਕ ਹੈ, ਤੇ ਨੰਬਰ ਬੋਲ ਜੀ ਦੁਬਾਰੇ ਆਪਣਾ।
ਨੰਬਰ ਚੁਰਾਨਵੇਂ ਛੇ ਸੌ ਚੁਰੰਜਾ ਤੇਤੀ ਦੋ ਸੌ ਦਸ।
ਸੋ ਦੋ ਨਗ ਦਿਖਾਤੇ, ਪਿੰਡ ਬੀਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।